ਅਰੁਣ ਅਰੋੜਾ ਹਿੰਦੂ ਚਿਹਰਾ ਨੇ, ਇਹ ਕਿਤੇ ਨਾ ਕਿਤੇ ਲੱਗਦਾ ਕਿ ਬੀਜੇਪੀ ਨੂੰ ਜਿਵੇਂ ਕਿ ਟੱਕਰ ਦੇਣ ਲਈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ 2027 ਦੀ ਚੋਣਾਂ ਦੇ ਵਿੱਚ ਵੱਡੀ ਵੋਟ ਬੈਂਕ ਵਧੂਗਾ ਇਹਦੇ ਨਾਲ?
ਦੇਖੋ, ਕੈਪੇਬਿਲਿਟੀ ਜਿਹੜੀ ਹੈ ਉਹ ਅਮਨ ਅਰੋੜਾ ਜੀ ਦੇ ਵਿੱਚ ਬਹੁਤ ਵਧੀਆ ਢੰਗ ਦੀ ਹੈ। ਇੱਥੇ ਹਿੰਦੂ ਜਾਂ ਸਿੱਖ ਦਾ ਕੋਈ ਬਹੁਤਾ ਸਵਾਲ ਨਹੀਂ ਰਹਿੰਦਾ, ਕਿਉਂਕਿ ਹੁਣ ਪੰਜਾਬ ਦੇ ਮੁੱਖ ਮੰਤਰੀ
ਕਹਿੰਦੇ ਆ ਨਾ ਕਿ ਅਸੀਂ ਹਿੰਦੂਆਂ ਦੇ ਲਈ ਇਹ ਕਰਦੇ ਤੇ ਹਿੰਦੂ ਕਾਰਨ ਉਹ ਜਿੱਤ ਜਾਂਦੇ ਸੀ, ਜਿਹੜੀ ਵੋਟ ਬੈਂਕ ਹਿੰਦੂ ਜ਼ਿਆਦਾ ਮੰਨਦੇ ਸੀ।
ਪੰਜਾਬ ਦੇ ਵਿੱਚ ਭੱਟ ਸਾਹਿਬ ਤੁਸੀਂ ਦੇਖ ਹੀ ਲਿਆ ਕਿ ਬੀਜੇਪੀ ਦਾ ਕਿਹੜਾ ਆਧਾਰ ਹੈ। ਇਹਨਾਂ ਸੀਟਾਂ ਵੋਟਾਂ ਦੇ ਵਿੱਚ ਵੀ ਤੁਸੀਂ ਦੇਖ ਲਿਆ, ਸਿਰਫ ਬਰਨਾਲੇ ਦੇ ਵਿੱਚ ਇਹਨਾਂ ਨੂੰ ਥੋੜ੍ਹੀ ਬਹੁਤੀ ਵੋਟ ਮਿਲੀ ਆ, ਹੋਰ ਕਿਤੇ ਵੋਟ ਹੀ ਨਹੀਂ ਮਿਲੀ। ਉਹ ਵੀ ਪਰਸਨਲ ਜਿਹੜੇ ਕੇਵਲ ਸਿੰਘ ਢਿੱਲੋਂ ਉਹਨਾਂ ਦੇ ਉਮੀਦਵਾਰ ਸੀ, ਉਹਨਾਂ ਦੇ ਨਿੱਜੀ ਰਸੂਖ ਨਾਲ ਮਿਲੀ ਹੈ। ਅਦਰਵਾਈਜ਼ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂਗਾ। ਉਹ ਤਾਂ ਬੀਜੇਪੀ ਵਾਲੇ ਗਲਤ ਸੋਚਦੇ ਆ।
ਢਿੱਲੋਂ ਸਾਹਿਬ, ਜੇਕਰ ਗੱਲ ਕਰਦੇ ਆ ਆਪਾਂ ਜਿਵੇਂ ਕਿ ਸੀਐਮ ਭਗਵੰਤ ਮਾਨ ਇੱਕ ਸਿੱਖ ਚਿਹਰਾ ਨੇ ਤੇ ਦੂਜੇ ਪਾਸੇ ਅਰੁਣ ਅਰੋੜਾ ਨੂੰ ਜਿਹੜਾ ਕਿ ਪ੍ਰਧਾਨ ਲਾਤਾ ਹਿੰਦੂ ਚਿਹਰਾ, ਤੇ ਕਿਤੇ ਨਾ ਕਿਤੇ ਦੇਖਦੇ ਕਿ ਜਿਹੜੀ ਜਿੱਤ ਹੋਈ ਆ ਜਿਮਨੀ ਚੋਣਾਂ ਤਿੰਨ ਸੀਟਾਂ ਦੇ ਉੱਤੇ, ਕਿਹਦੇ ਕਿਹਦੇ ਜਿੱਤ ਲਾ ਰਹੇ ਹੋ, ਕਿਤੇ ਕਿਤੇ ਸਿਹਰਾ ਲੱਦ ਰਹੇ, ਅਮਨ ਅਰੋੜਾ ਤੇ ਲਾ ਰਹੇ ਹੋ ਕਿ ਸੀਐਮ ਭਗਵੰਤ ਮਾਨ ਤੇ ਲਾ ਰਹੇ ਹੋ?
ਇਸ ਦਾ ਸਿਹਰਾ ਜੀ ਸਾਡੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਸਿਰ ਸਾਡਾ ਸਭ ਤੋਂ ਵੱਡਾ ਜਾਂਦਾ। ਉਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਪੰਜਾਬ ਨੂੰ ਬੁਲੰਦੀਆਂ ਵੱਲ ਲਿਜਾਣ ਦਾ ਪੂਰਾ ਜ਼ੋਰ ਲਾਇਆ, ਟਿੱਲ ਦਾ ਜ਼ੋਰ ਲਾਇਆ, ਵਿਕਾਸ ਦੇ ਕਾਰਜ ਸਾਰੇ ਪੰਜਾਬ ਦੇ ਵਿੱਚ ਚੱਲੇ ਨੇ, ਉਹ ਵੀ ਬਹੁਤ ਵੱਡਾ ਸਿਹਰਾ ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਜਾਂਦਾ ਹੈ। ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਬਹੁਤ ਵਿਉਂਤਬੰਦੀ ਦੇ ਨਾਲ ਇਹ ਚੋਣਾਂ ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਲੜਾਈ ਸੀ ਚੋਣ, ਉਹਨਾਂ ਦੀ ਵਿਉਂਤਬੰਦੀ ਵੀ ਇੱਥੇ ਕੰਮ ਕੀਤੀ ਹੈ। ਅਤੇ ਸ਼੍ਰੀ ਅਮਨ ਅਰੋੜਾ ਬਹੁਤ ਹੀ ਪੂਰੇ ਮਤਲਬ ਜਿਵੇਂ ਸਿਆਸਤ ਦੇ ਵਿੱਚ ਖੇਲੇ ਹੋਏ ਖਿਲਾੜੀ ਨੇ। ਉਹ ਪਹਿਲਾਂ ਵੀ ਪ੍ਰਧਾਨ ਰਹੇ ਨੇ ਆਮ ਆਦਮੀ ਪਾਰਟੀ ਦੇ ਲਗਭਗ 2018-19 ਦੇ ਵਿੱਚ, ਅਤੇ ਉਦੋਂ ਵੀ ਉਹਨਾਂ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਮਜ਼ਬੂਤੀ ਦਵਾਈ ਸੀਗੀ, ਅਤੇ ਹੁਣ ਵੀ ਅਮਨ ਅਰੋੜਾ ਬਹੁਤ ਮਿਹਨਤੀ ਔਰ ਬੜੇ ਤਕੜੇ ਪਾਰਟੀ ਦੇ ਲੀਡਰ ਨੇ।
ਵਿਰੋਧੀ ਕਿਉਂ ਕਹਿ ਰਹੇ ਨੇ ਕਿ ਜਿਹੜਾ ਕਿ ਭਗਵੰਤ ਮਾਨ ਨੂੰ ਖੂੰਜੇ ਲਾਉਣ ਲਈ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਜਾ ਗਿਆ?
ਵਿਰੋਧੀ ਵਿਚਾਰੇ ਸੁਪਨੇ ਲੈਣ ਦੇ ਆਦੀ ਨੇ, ਅਤੇ ਉਹਨਾਂ ਨੂੰ ਸੁਪਨੇ ਲੈਣ ਦਿਓ। ਉਹਨਾਂ ਦੇ ਸੁਪਨਿਆਂ ਸੁਪਨਿਆਂ ਦੇ ਵਿੱਚ ਹੀ ਅਸੀਂ ਹੁਣ ਸਾਰੇ ਵਿਰੋਧੀ ਤਾਂ ਉੱਥੇ ਚਿੱਤ ਕਰਤੇ, ਹੁਣ ਵਿਰੋਧੀਆਂ ਕੋਲ ਬੋਲਣ ਦਾ ਕੋਈ ਅਧਿਕਾਰ ਨਹੀਂ ਰਹਿ ਗਿਆ।
ਢਿੱਲੋਂ ਸਾਹਿਬ, ਕਿਤੇ ਨਾ ਕਿਤੇ ਲੱਗਦਾ ਕਿ ਜਿਵੇਂ ਕਿ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਗਿਆ ਹੈ, ਤੇ ਇਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਿ ਆਮ ਆਦਮੀ ਪਾਰਟੀ ਦੇ ਸੀਐਮ ਨੇ ਭਗਵੰਤ ਸਿੰਘ ਮਾਨ, ਉਹ ਪੰਜਾਬ ਨੂੰ ਵਾਗਡੋਰ ਨੂੰ ਸਾਂਭ ਨਹੀਂ ਸਕਦੇ ਸੀ ਕਿਤੇ ਨਾ ਕਿਤੇ, ਤਾਂ ਹੀ ਕਿਤੇ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਨਾ?
ਨਹੀਂ, ਇਹ ਕਿਵੇਂ ਹੋ ਸਕਦਾ ਜੀ? ਪਾਰਟੀ ਦੇ ਪ੍ਰਧਾਨ ਜਿਹੜੇ ਆ ਉਹ
ਕੀ ਲੋੜ ਪੈ ਗਈ ਸੀ ਫਿਰ ਕੀ ਪ੍ਰਧਾਨ ਲਾਇਆ ਅਰੁਣ ਅਰੋੜਾ ਨੂੰ?
ਮੁੱਖ ਮੰਤਰੀ ਪੰਜਾਬ ਕੋਲੇ ਸਮੇਂ ਦੀ ਜਿਹੜੀ ਘਾਟ ਸੀ, ਪਾਰਟੀ ਦੀਆਂ ਜਿਹੜੀਆਂ ਸਾਡੀਆਂ ਸਰਗਰਮੀਆਂ ਸੀ, ਵਰਕਰਾਂ ਨਾਲ ਮੀਟਿੰਗਾਂ ਸੀ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆ ਰਹੀ ਸੀ ਦਿੱਕਤ, ਕਿਉਂਕਿ ਮੁੱਖ ਮੰਤਰੀ ਪੰਜਾਬ ਕੋਲੇ ਸਾਰੇ ਪੰਜਾਬ ਦੀ ਵਾਗਡੋਰ ਸੀ, ਉਹਨਾਂ ਨੇ ਸਰਕਾਰੀ ਕੰਮ ਬਹੁਤ ਸੰਭਾਲਣਾ ਹੁੰਦਾ, ਅਤੇ ਉਹਨਾਂ ਨੇ ਹੀ ਜਿਹੜੀ ਹੈ ਇਹ ਨਿਯੁਕਤੀ ਅਮਨ ਅਰੋੜਾ ਜੀ ਨੂੰ ਦਿੱਤੀ ਹੈ ਤੇ ਕੋਈ ਐਸੀ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ। ਮੁੱਖ ਮੰਤਰੀ ਪੰਜਾਬ ਪੂਰੇ ਚੰਗੀ ਤਰ੍ਹਾਂ ਜਿਹੜੇ ਪੰਜਾਬ ਨੂੰ ਸੰਭਾਲਣ ਦੇ ਯੋਗ ਨੇ।
ਵਿਕਾਸ ਦੀ ਗੱਲ ਕੀਤੀ ਹੈ ਤੁਸੀਂ, ਜੇਕਰ ਗੱਲ ਕਰੀਏ ਵਿਰੋਧੀ ਕਹਿ ਰਹੇ ਨੇ ਕਿ ਵਿਕਾਸ ਤਾਂ ਹੋ ਹੀ ਨਹੀਂ ਰਿਹਾ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ, ਜਿਹੜਾ ਕਿ ਪੰਜਾਬ ਸੀ ਉਹ ਪਛੜਿਆ ਗਿਆ, ਵਿਕਾਸ ਦੇ ਨਾਂ 'ਤੇ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ।
ਤੇ ਫਿਰ ਸਾਨੂੰ ਪੰਜਾਬ ਦੇ ਲੋਕਾਂ ਨੇ 4 ਵਿੱਚੋਂ 3 ਸੀਟਾਂ ਕਿਉਂ ਦਿੱਤੀਆਂ ਨੇ ਜੀ? ਉਹ ਵੀ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਸੀਂ ਕਦੇ ਜਿੱਤੇ ਹੀ ਨਹੀਂ ਸੀ, ਜਿੱਥੇ ਸਾਡਾ ਨਾਮ ਨਿਸ਼ਾਨ ਵੀ ਜਿਹੜਾ ਸੀ ਉਹ ਬਹੁਤ ਛੋਟਾ ਸੀਗਾ, ਲੇਕਿਨ ਉੱਥੇ ਲੋਕਾਂ ਨੇ ਸਾਨੂੰ ਤਕੜੀ ਵਿਕਟਰੀ ਦਿੱਤੀ ਹੈ, ਸਾਡੇ ਉਮੀਦਵਾਰ ਜਿਤਾਏ ਨੇ ਤੇ ਉਹ ਸਾਡਾ ਵਿਕਾਸ ਬੋਲਦਾ, ਸਾਡਾ ਕੰਮ ਬੋਲਦਾ। ਅਸੀਂ ਕੋਈ ਡੁਪਲੀਕੇਸੀ ਜਾਂ ਕੋਈ ਡਰਾਮੇਬਾਜ਼ੀ ਕਰਕੇ ਲੋਕਾਂ ਤੋਂ ਵੋਟਾਂ ਹਾਸਲ ਨਹੀਂ ਕੀਤੀਆਂ, ਕੰਮ ਕਰਕੇ ਹੀ ਹਾਸਲ ਕੀਤੀਆਂ। ਸਾਰੇ ਦੇਸ਼ ਦੇ ਵਿੱਚ ਲਗਭਗ 400 ਦੇ ਨੇੜੇ ਤੇੜੇ ਸੀਟਾਂ ਸੀ, ਅਸੈਂਬਲੀ ਸੀਟਾਂ ਜਿਨ੍ਹਾਂ ਦੀ ਚੋਣ ਹੋਈ ਆ ਸਮੇਤ ਪੰਜਾਬ, ਤੇ ਸਾਰੀਆਂ ਸੀਟਾਂ ਦੇ ਵਿੱਚੋਂ ਕਾਂਗਰਸ ਦੇ ਪੱਲੇ ਥੋੜ੍ਹੀਆਂ ਜਿਹੀਆਂ ਸੀਟਾਂ ਪਈਆਂ ਨੇ। ਇਹ ਤੁਸੀਂ ਲਾ ਲਓ 19 ਸੀਟਾਂ ਮਹਾਰਾਸ਼ਟਰ ਵਿੱਚ ਨੇ ਤੇ 17 ਕੁ ਸੀਟਾਂ ਝਾਰਖੰਡ ਦੇ ਵਿੱਚ ਨੇ ਤੇ ਇੱਕ ਸੀਟ ਪੰਜਾਬ ਦੇ ਵਿੱਚ ਹੈ, ਤੇ ਬਾਕੀ ਕਿਤੇ ਵੀ ਉਹਨਾਂ ਨੂੰ ਸੀਟਾਂ ਨਹੀਂ ਮਿਲੀਆਂ, ਸਾਰੇ ਹੀ ਉਹਨਾਂ ਦਾ ਹੁੰਝਾ ਫਿਰਿਆ। ਸਾਰੀਆਂ 30, 32, 35 ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਨੇ ਕਾਂਗਰਸ ਨੇ। ਐਡੀ ਵੱਡੀ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਸਾਰੇ ਦੇਸ਼ ਦੇ ਵਿੱਚ ਕੁਛ ਵੀ ਨਹੀਂ ਆਪਣਾ ਨਾਮ ਨਿਸ਼ਾਨ ਪੈਦਾ ਕਰ ਸਕੀ। ਇੱਥੇ ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦਾ ਹੁਣ ਜਿਹੜਾ ਹੈ ਉਹ ਭਾਂਡਾ ਫੁੱਟ ਚੁੱਕਿਆ, ਲੋਕ ਉਹਨਾਂ ਨੂੰ ਪਿਆਰ ਨਹੀਂ ਕਰਦੇ, ਲੋਕ ਉਹਨਾਂ ਨੂੰ ਸਤਿਕਾਰ ਨਹੀਂ ਦਿੰਦੇ, ਇਸ ਕਰਕੇ ਉਹਨਾਂ ਨੂੰ ਤਾਂ ਚੋਣਾਂ ਦੇ ਵਿੱਚੋਂ ਆਊਟ ਹੀ ਹੋ ਜਾਣਾ ਚਾਹੀਦਾ। ਅਕਾਲੀਆਂ ਨੂੰ ਉਹਨਾਂ ਦੀ ਅਸਲੀ ਜਿਹੜੀ ਆ ਜਗ੍ਹਾ ਦਾ ਪਤਾ ਲੱਗ ਗਿਆ, ਇਸੇ ਕਰਕੇ ਉਹ ਚੋਣਾਂ ਨਹੀਂ ਲੜੇ। ਉਹਨਾਂ ਨੂੰ ਪਤਾ ਸੀ ਕਿ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਕਿਉਂਕਿ ਉਹਨਾਂ ਨੇ ਪਿੱਛੇ ਦੇਖਿਆ ਹੀ ਸੀਗਾ 2022 ਦੀ ਜਨਰਲ ਇਲੈਕਸ਼ਨ ਦੇ ਵਿੱਚ ਜਦੋਂ ਹੋਈਆਂ, ਉਦੋਂ ਸਿਰਫ ਉਹਨਾਂ ਦੇ 3 ਜਿੱਤੇ ਸੀ ਤੇ ਤਿੰਨਾਂ ਦੇ ਵਿੱਚੋਂ ਵੀ 2 ਉੱਡ ਗਏ, ਹੁਣ ਇੱਕ ਰਹਿ ਗਿਆ ਉਹਨਾਂ ਕੋਲੇ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਆਧਾਰ ਆ ਉਹ ਪੰਜਾਬ ਦੇ ਵਿੱਚੋਂ ਖੋ ਗਿਆ, ਖੋ ਕਾਂਗਰਸ ਦਾ ਵੀ ਗਿਆ। ਕਾਂਗਰਸ ਦੇ ਵੀ ਪੱਲੇ ਕੁਛ ਨਹੀਂ ਰਿਹਾ। ਪਹਿਲਾਂ ਵੀ ਭੁੱਲ ਭੁਲੇਖੇ ਨਾਲ ਵੋਟਾਂ ਲੈ ਗਈ ਸੀ ਥੋੜ੍ਹੀਆਂ ਬਹੁਤੀਆਂ ਕਾਂਗਰਸ, ਲੇਕਿਨ ਹੁਣ ਜਿਹੜੀ ਆ ਉਹ ਨਹੀਂ ਕਾਂਗਰਸ ਨੂੰ ਪੈਣੀਆਂ। ਉਹ ਹੁਣ ਅੱਗੇ ਫਿਊਚਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ।
ਢਿੱਲੋਂ ਸਾਹਿਬ, ਜਿਹੜੇ ਕਿ ਵਾਅਦੇ ਕੀਤੇ ਸਨ ਸੱਤਾ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀ ਆਉਣ ਤੋਂ ਪਹਿਲਾਂ, ਤੇ ਪਰ ਉਹ ਵਾਅਦਿਆਂ ਦੀ ਗੱਲ ਕਰਦੇ ਆ ਆਪਾਂ, ਹਾਲੇ 1000 ਰੁਪਇਆ ਵੀ ਨਹੀਂ ਮਿਲਿਆ ਹੈਗਾ ਔਰਤਾਂ ਨੂੰ, ਤੇ ਹੋਰ ਜਿਹੜੇ ਕਈ ਵਾਅਦੇ ਨੇ ਉਹ ਤੋਂ ਭੱਜੀ ਹੈ ਸਰਕਾਰ, ਤੇ ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਆ, ਵਿਰੋਧੀ ਕਹਿ ਰਹੇ ਨੇ ਇਹ ਵੀ ਗੱਲ।
ਨਹੀਂ ਜੀ ਨਹੀਂ, ਸਰਕਾਰ ਕਿਸੇ ਵੀ ਵਾਅਦੇ ਤੋਂ ਨਹੀਂ ਭੱਜੀ। ਹੁਣ ਕਿੱਡਾ ਵੱਡਾ ਵਾਅਦਾ ਜਿਹੜਾ ਬਿਜਲੀ ਦੇ ਬਿੱਲਾਂ ਦਾ ਸੀ, 600 ਯੂਨਿਟ ਹਰ ਪਰਿਵਾਰ ਨੂੰ, ਲਗਭਗ 90% ਲੋਕ ਜਿਹੜੇ ਰਿਹਾਇਸ਼ੀ ਸਾਡੇ ਪਿੰਡਾਂ ਤੇ ਸ਼ਹਿਰਾਂ ਦੇ ਨੇ, ਚਾਹੇ ਉਹ ਗਰੀਬ ਨੇ ਚਾਹੇ ਅਮੀਰ ਨੇ, ਚਾਹੇ ਉਹਨਾਂ ਦੀ ਕਿੰਨੀ ਵੀ ਆਮਦਨ ਹੈ, ਸਾਰਿਆਂ ਘਰਾਂ ਨੂੰ ਉਸ ਗੱਲ ਦੀ ਇੱਕ ਵਾਅਦੇ ਤੋਂ ਮਾਫੀ ਮਿਲੀ ਹੈ। 90% ਲੋਕਾਂ ਨੂੰ ਬਿੱਲ ਹੀ ਨਹੀਂ ਆਉਂਦਾ ਬਿਜਲੀ ਦਾ, ਤੇ ਹੋਰ ਇਹ ਤੋਂ ਵਧੀਆ ਹੋਰ ਸਹੂਲਤ ਕੀ ਦੇ ਸਕਦੇ ਆ ਜੀ? ਤਕਰੀਬਨ 600 ਯੂਨਿਟ ਜਿਹੜੀ ਹੈ ਕਾਂਗਰਸ ਵੇਲੇ 10 ਰੁਪਏ ਦੇ ਨੇੜੇ ਤੇੜੇ ਯੂਨਿਟ ਸੀ, 6000 ਰੁਪਏ ਦੇ ਕਰੀਬ ਬਣ ਜਾਂਦੀ ਹੈ। ਇੱਕ ਪਰਿਵਾਰ ਨੂੰ 6000 ਰੁਪਏ ਉਹਦੇ ਖਾਤੇ ਦੇ ਵਿੱਚ ਸਮਝੋ ਬਿਜਲੀ ਦੇ ਜਿਹੜੀ ਅਸੀਂ ਦੇ ਰਹੇ ਹਾਂ ਛੋਟ, ਉਹਦੇ ਰਾਹੀਂ ਜਾ ਰਿਹਾ। ਅਤੇ ਜਿਹੜਾ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ, ਬਹੁਤ ਛੇਤੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ, ਉਹ ਅਸੀਂ ਦੇਣ ਜਾ ਰਹੇ ਹਾਂ। ਉਹ ਕੇਂਦਰ ਸਰਕਾਰ ਜਿਹੜੇ ਸਾਡੇ ਪੈਸਿਆਂ ਦੇ ਉੱਤੇ ਰੋਕ ਲਾ ਕੇ ਉਹਨੂੰ ਰੋਕੀ ਬੈਠੀ ਹੈ, ਉਹ ਥੋੜ੍ਹੀ ਜਿਹੀ ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਉਹ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਲੋਕਾਂ ਦੇ ਵਿਕਾਸ ਤੇ ਲੋਕਾਂ ਦੇ ਨਾਲ ਜਿਹੜੀਆਂ ਪਾਰਟੀਆਂ ਰਾਜ ਸੱਤਾ ਦੇ ਵਿੱਚ ਆਉਂਦੀਆਂ ਵਾਅਦੇ ਕਰਕੇ, ਉਹ ਵਾਅਦੇ ਪੂਰੇ ਕਰਨ ਦਾ ਪੂਰਾ ਮੌਕਾ ਦੇਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਜਿਵੇਂ ਕਿ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ 3 ਸੀਟਾਂ ਤੇ ਜਿੱਤ ਹਾਸਲ ਕਰ ਦਿੱਤੀ ਤੇ ਬਰਨਾਲਾ ਸੀਟ ਤੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਸਾਡੇ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਅੱਜ ਦੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ। ਧੰਨਵਾਦ ਸਾਰਿਆਂ ਦਾ ਤੇ ਸਰੋਤਿਆਂ ਦਾ ਵੀ ਧੰਨਵਾਦ ਜਿਹੜੇ ਸੁਣਦੇ ਨੇ, ਤੇ ਸਰੋਤਿਆਂ ਨੂੰ ਵੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਢਿੱਲੋਂ ਸਾਹਿਬ, ਮੇਰਾ ਸਵਾਲ ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਜਿਮਨੀ ਚੋਣ ਹੋਈ ਹੈ ਤੇ ਅੱਜ 3 ਸੀਟਾਂ 'ਤੇ ਜਿੱਤ ਹੁੰਦੀ ਹੈ, ਤੇ ਪਰ ਬਰਨਾਲੇ ਦੀ ਸੀਟ ਹਾਰਨ ਕਾਰਨ ਕੀ ਕਾਰਨ ਬਣਿਆ ਕਿ ਜਿਹੜਾ ਕਿ ਹਾਰਨ ਦਾ ਜਿਹੜਾ ਸਾਹਮਣਾ ਕਰਨਾ ਪੈ ਗਿਆ?
ਭੱਟ ਸਾਹਿਬ, ਪਹਿਲਾਂ ਤਾਂ 4 ਜਿਮਨੀ ਚੋਣਾਂ ਸੀਗੀਆਂ, 4 ਦੇ ਵਿੱਚੋਂ 3 ਅਸੀਂ ਬੜੀ ਵੱਡੀ ਐਗਜ਼ੈਂਪਲਰੀ ਚੋਣ ਜਿਹੜੀਆਂ ਨੇ ਉਹ ਜਿੱਤੀਆਂ ਨੇ, ਵੱਡੇ ਮਾਰਜਨ ਨਾਲ ਚੋਣ ਜਿੱਤੀ ਹੈ। ਗਿੱਦੜਬਾਹਾ ਚੋਣ ਜਿਹੜੀ ਅੱਜ ਤੱਕ ਕਦੇ ਵੀ ਨਹੀਂ ਸੀ ਸਾਡੀ ਪਾਰਟੀ ਨੇ ਜਿੱਤੀ, ਸਾਡੀ 2022 ਦੀ ਹਨੇਰੀ ਦੇ ਵਿੱਚ ਵੀ ਉਹ ਨਹੀਂ ਸੀ ਅਸੀਂ ਜਿੱਤ ਸਕੇ, ਲੇਕਿਨ ਅੱਜ ਲੋਕਾਂ ਨੇ ਸਾਡੀ ਪਾਰਟੀ ਦੇ ਕੰਮ ਦੇਖੇ ਆ, ਸਾਡੀ ਸਰਕਾਰ ਦੇ ਕੰਮ ਕਾਰ ਦੇਖੇ ਆ ਅਤੇ ਉਹਨਾਂ ਨੇ ਸਾਨੂੰ ਜਿਤਾਇਆ। ਵੱਡਾ ਮਾਰਜਨ ਸਾਨੂੰ ਲਗਭਗ 22,000 ਦੇ ਨੇੜੇ ਤੇੜੇ ਵੋਟ ਨਾਲ ਸਾਡੇ ਡਿੰਪੀ ਢਿੱਲੋਂ ਜਿਹੜੇ ਨੇ ਉਹ ਚੋਣ ਜਿੱਤੇ ਨੇ। ਡੇਰਾ ਬਾਬਾ ਨਾਨਕ ਜਿਹੜੀ ਸੀਟ ਹੈ, ਦੇਖੋ ਉਹ ਅੱਜ ਤੱਕ ਕਦੇ ਵੀ ਸਾਡੇ ਹਿੱਸੇ ਨਹੀਂ ਸੀ ਆਈ ਅਤੇ ਕਦੇ ਦੂਜੀਆਂ ਪਾਰਟੀਆਂ ਦੇ ਹਿੱਸੇ ਵੀ ਨਹੀਂ ਸੀ ਆਈ, ਉਹ ਕਾਂਗਰਸ ਹੀ ਜਿੱਤਦੀ ਰਹੀ ਹੈ। ਵੱਡੇ ਲੀਡਰ ਸੀ ਉਹ, ਡਿਪਟੀ ਮੁੱਖ ਮੰਤਰੀ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਮਿਸਿਜ ਆ, ਉਹ ਹਾਰੀ ਹੈ। ਅਤੇ ਉਹਨਾਂ ਦੀ ਹਾਰਨ ਦਾ ਕਾਰਨ ਹੀ ਇਹੀ ਸੀਗਾ ਕਿ ਲੋਕਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਜੇ ਡਿਵੈਲਪਮੈਂਟ ਕਰ ਸਕਦੇ ਹੋ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਹਰਮਨ ਪਿਆਰੇ ਮੁੱਖ ਮੰਤਰੀ ਨੇ, ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਸਰਕਾਰ ਹੀ ਕਰ ਸਕਦੀ ਹੈ। ਅਤੇ ਲੋਕਾਂ ਨੇ ਵਧੀਆ ਫੈਸਲਾ ਲਿਆ ਡੇਰਾ ਬਾਬਾ ਨਾਨਕ ਦਾ ਵੀ। ਚੱਬੇਵਾਲ ਜਿਹੜਾ ਸੀ ਉਹ ਇੱਕ ਬਹੁਤ ਹੀ ਵਧੀਆ ਵਿਕਟਰੀ ਹੋਈ ਆ, ਸਾਡਾ ਨੌਜਵਾਨ ਕੈਂਡੀਡੇਟ ਉੱਥੋਂ ਜਿੱਤਿਆ। ਅਤੇ ਬਰਨਾਲੇ ਦੇ ਵਿੱਚ ਸਾਡੀ ਥੋੜ੍ਹੇ ਜਿਹੇ ਵੋਟਾਂ ਨਾਲ ਸੀਟ ਰਹਿ ਗਈ, ਲੂਜ਼ ਕੀਤੀ ਹੈ। ਉਹ ਥੋੜ੍ਹਾ ਜਿਹਾ ਸਾਨੂੰ ਉੱਥੇ ਸਾਡਾ ਆਪਣਾ ਹੀ ਕੈਂਡੀਡੇਟ ਜਿਹੜਾ ਸੀ ਉਹ ਵੋਟਾਂ ਖਰਾਬ ਕਰ ਗਿਆ। ਅਦਰਵਾਈਜ਼ ਸਾਰੇ ਪੰਜਾਬ ਦੇ ਵਿੱਚ ਸਾਨੂੰ ਵੋਟ ਬਹੁਤ ਵੱਡੀ ਮਿਲੀ ਹੈ ਮਾਰਜਨ। ਅਤੇ ਦੂਜੀ ਗੱਲ ਭੱਟ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰੇ ਦੇਸ਼ ਦੇ ਵਿੱਚ ਲਗਭਗ 400 ਦੇ ਨੇੜੇ ਤੇੜੇ ਸੀਟਾਂ ਸੀ, ਅਸੈਂਬਲੀ ਸੀਟਾਂ ਜਿਨ੍ਹਾਂ ਦੀ ਚੋਣ ਹੋਈ ਆ ਸਮੇਤ ਪੰਜਾਬ, ਅਤੇ ਸਾਰੀਆਂ ਸੀਟਾਂ ਦੇ ਵਿੱਚੋਂ ਕਾਂਗਰਸ ਦੇ ਪੱਲੇ ਥੋੜ੍ਹੀਆਂ ਜਿਹੀਆਂ ਸੀਟਾਂ ਪਈਆਂ ਨੇ। ਇਹ ਤੁਸੀਂ ਲਾ ਲਓ 19 ਸੀਟਾਂ ਮਹਾਰਾਸ਼ਟਰ ਵਿੱਚ ਨੇ ਅਤੇ 17 ਕੁ ਸੀਟਾਂ ਝਾਰਖੰਡ ਦੇ ਵਿੱਚ ਨੇ ਅਤੇ ਇੱਕ ਸੀਟ ਪੰਜਾਬ ਦੇ ਵਿੱਚ ਹੈ, ਅਤੇ ਬਾਕੀ ਕਿਤੇ ਵੀ ਉਹਨਾਂ ਨੂੰ ਸੀਟਾਂ ਨਹੀਂ ਮਿਲੀਆਂ, ਸਾਰੇ ਹੀ ਉਹਨਾਂ ਦਾ ਹੁੰਝਾ ਫਿਰਿਆ।
ਸਾਰੀਆਂ 30, 32, 35 ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਨੇ ਕਾਂਗਰਸ ਨੇ। ਐਡੀ ਵੱਡੀ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਸਾਰੇ ਦੇਸ਼ ਦੇ ਵਿੱਚ ਕੁਛ ਵੀ ਨਹੀਂ ਆਪਣਾ ਨਾਮ ਨਿਸ਼ਾਨ ਪੈਦਾ ਕਰ ਸਕੀ। ਇੱਥੇ ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦਾ ਹੁਣ ਜਿਹੜਾ ਹੈ ਉਹ ਭਾਂਡਾ ਫੁੱਟ ਚੁੱਕਿਆ, ਲੋਕ ਉਹਨਾਂ ਨੂੰ ਪਿਆਰ ਨਹੀਂ ਕਰਦੇ, ਲੋਕ ਉਹਨਾਂ ਨੂੰ ਸਤਿਕਾਰ ਨਹੀਂ ਦਿੰਦੇ, ਇਸ ਕਰਕੇ ਉਹਨਾਂ ਨੂੰ ਤਾਂ ਚੋਣਾਂ ਦੇ ਵਿੱਚੋਂ ਆਊਟ ਹੀ ਹੋ ਜਾਣਾ ਚਾਹੀਦਾ।
ਢਿੱਲੋਂ ਸਾਹਿਬ, ਜੇਕਰ ਗੱਲ ਕਰਦੇ ਆ ਆਪਾਂ ਜਿਵੇਂ ਕਿ ਸੀਐਮ ਭਗਵੰਤ ਮਾਨ ਇੱਕ ਸਿੱਖ ਚਿਹਰਾ ਨੇ ਤੇ ਦੂਜੇ ਪਾਸੇ ਅਰੁਣ ਅਰੋੜਾ ਨੂੰ ਜਿਹੜਾ ਕਿ ਪ੍ਰਧਾਨ ਲਾਤਾ, ਹਿੰਦੂ ਚਿਹਰਾ, ਤੇ ਕਿਤੇ ਨਾ ਕਿਤੇ ਦੇਖਦੇ ਕਿ ਜਿਹੜੀ ਜਿੱਤ ਹੋਈ ਆ ਜਿਮਨੀ ਚੋਣਾਂ ਤਿੰਨ ਸੀਟਾਂ ਦੇ ਉੱਤੇ, ਕਿਹਦੇ ਕਿਹਦੇ ਜਿੱਤ ਲਾ ਰਹੇ ਹੋ, ਕਿਤੇ ਕਿਤੇ ਸਿਹਰਾ ਲੈਂਦੇ ਹੋਏ, ਅਮਨ ਅਰੋੜਾ ਤੇ ਲਾ ਰਹੇ ਹੋ ਕਿ ਸੀਐਮ ਭਗਵੰਤ ਮਾਨ ਤੇ ਲਾ ਰਹੇ ਹੋ?
ਇਸ ਦਾ ਸਿਹਰਾ ਜੀ ਸਾਡੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਸਿਰ ਸਾਡਾ ਸਭ ਤੋਂ ਵੱਡਾ ਜਾਂਦਾ। ਉਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਪੰਜਾਬ ਨੂੰ ਬੁਲੰਦੀਆਂ ਵੱਲ ਲਿਜਾਣ ਦਾ ਪੂਰਾ ਜ਼ੋਰ ਲਾਇਆ, ਟਿੱਲ ਦਾ ਜ਼ੋਰ ਲਾਇਆ, ਵਿਕਾਸ ਦੇ ਕਾਰਜ ਸਾਰੇ ਪੰਜਾਬ ਦੇ ਵਿੱਚ ਚੱਲੇ ਨੇ, ਉਹ ਵੀ ਬਹੁਤ ਵੱਡਾ ਸਿਹਰਾ ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਜਾਂਦਾ। ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਬਹੁਤ ਵਿਉਂਤਬੰਦੀ ਦੇ ਨਾਲ ਇਹ ਚੋਣਾਂ ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਲੜਾਈ ਸੀ ਚੋਣ, ਉਹਨਾਂ ਦੀ ਵਿਉਂਤਬੰਦੀ ਵੀ ਇੱਥੇ ਕੰਮ ਕੀਤੀ ਹੈ। ਅਤੇ ਸ਼੍ਰੀ ਅਮਨ ਅਰੋੜਾ ਬਹੁਤ ਹੀ ਪੂਰੇ ਮਤਲਬ ਜਿਵੇਂ ਸਿਆਸਤ ਦੇ ਵਿੱਚ ਖੇਲੇ ਹੋਏ ਖਿਡਾਰੀ ਨੇ, ਉਹ ਪਹਿਲਾਂ ਵੀ ਪ੍ਰਧਾਨ ਰਹੇ ਨੇ ਆਮ ਆਦਮੀ ਪਾਰਟੀ ਦੇ ਲਗਭਗ 2018-19 ਦੇ ਵਿੱਚ, ਅਤੇ ਉਦੋਂ ਵੀ ਉਹਨਾਂ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਮਜ਼ਬੂਤੀ ਦਵਾਈ ਸੀਗੀ। ਅਤੇ ਹੁਣ ਵੀ ਅਮਨ ਅਰੋੜਾ ਬਹੁਤ ਮਿਹਨਤੀ ਔਰ ਬੜੇ ਤਕੜੇ ਪਾਰਟੀ ਦੇ ਲੀਡਰ ਨੇ, ਪਾਰਟੀ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਗੇ। ਇਹਦਾ ਸਿਹਰਾ ਦੇਖੋ ਮਿਲੀ ਹੋਈ ਸਾਰੀ ਟੀਮ ਨੂੰ ਜਾਂਦਾ, ਜਿੱਥੇ ਉੱਥੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੋਂ ਉਹਨਾਂ ਦੇ ਸਾਰੇ ਜਿਹੜੇ ਅਸੀਂ ਫੌਜ ਦੇ ਸਿਪਾਹੀ ਹਾਂ, ਸਾਰੇ ਹੀ ਛੋਟੇ ਤੋਂ ਲੈ ਕੇ ਵੱਡੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਜਾਂਦਾ, ਜਿਨ੍ਹਾਂ ਨੇ ਮਿਹਨਤ ਕਰਕੇ ਪੰਜਾਬ ਦੇ ਵਿੱਚ ਐਡੀ ਵੱਡੀ ਜਿੱਤ ਦਵਾਈ ਹੈ। ਇੱਕ ਅੱਧੀ ਸੀਟ ਦੀ ਕੋਈ ਐਸੀ ਕੋਈ ਬਹੁਤੀ ਮਾਅਨੇ ਨਹੀਂ ਰੱਖਦੀ। ਸਾਰਾ ਪੰਜਾਬ ਇੱਥੋਂ ਸਾਬਤ ਹੁੰਦਾ ਕਿ ਆਮ ਆਦਮੀ ਪਾਰਟੀ ਦੇ ਨਾਲ, ਸਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਨਾਲ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ।
ਜੇਕਰ ਗੱਲ ਕਰੀਏ ਅਰੁਣ ਅਰੋੜਾ ਹਿੰਦੂ ਚਿਹਰਾ ਨੇ, ਤੇ ਕਿਤੇ ਨਾ ਕਿਤੇ ਲੱਗਦਾ ਕਿ ਬੀਜੇਪੀ ਨੂੰ ਜਿਵੇਂ ਕਿ ਟੱਕਰ ਦੇਣ ਲਈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ 2027 ਦੀ ਚੋਣਾਂ ਦੇ ਵਿੱਚ ਵੱਡੀ ਵੋਟ ਬੈਂਕ ਵਧੂਗਾ ਇਹਦੇ ਨਾਲ?
ਦੇਖੋ, ਕੈਪੇਬਿਲਿਟੀ ਜਿਹੜੀ ਹੈ ਉਹ ਅਮਨ ਅਰੋੜਾ ਜੀ ਦੇ ਵਿੱਚ ਬਹੁਤ ਵਧੀਆ ਢੰਗ ਦੀ ਹੈ। ਇੱਥੇ ਹਿੰਦੂ ਜਾਂ ਸਿੱਖ ਦਾ ਕੋਈ ਬਹੁਤਾ ਸਵਾਲ ਨਹੀਂ ਰਹਿੰਦਾ, ਕਿਉਂਕਿ ਹੁਣ ਪੰਜਾਬ ਦੇ ਮੁੱਖ ਮੰਤਰੀ
ਕਹਿੰਦੇ ਆ ਨਾ ਕਿ ਅਸੀਂ ਹਿੰਦੂਆਂ ਦੇ ਲਈ ਇਹ ਕਰਦੇ ਤੇ ਹਿੰਦੂ ਕਾਰਨ ਉਹ ਜਿੱਤ ਜਾਂਦੇ ਸੀ, ਜਿਹੜੀ ਵੋਟ ਬੈਂਕ ਹਿੰਦੂ ਜ਼ਿਆਦਾ ਮੰਨਦੇ ਸੀ।
ਪੰਜਾਬ ਦੇ ਵਿੱਚ ਭੱਟ ਸਾਹਿਬ ਤੁਸੀਂ ਦੇਖ ਹੀ ਲਿਆ ਕਿ ਬੀਜੇਪੀ ਦਾ ਕਿਹੜਾ ਆਧਾਰ ਹੈ। ਇਹਨਾਂ ਸੀਟਾਂ ਵੋਟਾਂ ਦੇ ਵਿੱਚ ਵੀ ਤੁਸੀਂ ਦੇਖ ਲਿਆ, ਸਿਰਫ ਬਰਨਾਲੇ ਦੇ ਵਿੱਚ ਇਹਨਾਂ ਨੂੰ ਥੋੜ੍ਹੀ ਬਹੁਤੀ ਵੋਟ ਮਿਲੀ ਆ, ਹੋਰ ਕਿਤੇ ਵੋਟ ਹੀ ਨਹੀਂ ਮਿਲੀ। ਉਹ ਵੀ ਪਰਸਨਲ ਜਿਹੜੇ ਕੇਵਲ ਸਿੰਘ ਢਿੱਲੋਂ ਉਹਨਾਂ ਦੇ ਉਮੀਦਵਾਰ ਸੀ, ਉਹਨਾਂ ਦੇ ਨਿੱਜੀ ਰਸੂਖ ਨਾਲ ਮਿਲੀ ਹੈ। ਅਦਰਵਾਈਜ਼ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂ ਗਾ, ਉਹ ਤਾਂ ਬੀਜੇਪੀ ਵਾਲੇ ਗਲਤ ਸੋਚਦੇ ਆ। ਅਤੇ ਪੰਜਾਬ ਦਾ ਹੁਣ ਸਿੱਖ ਜਿਹੜਾ ਚਿਹਰਾ ਨੇ ਸਰ ਭਗਵੰਤ ਸਿੰਘ ਮਾਨ ਪੰਜਾਬ ਦਾ ਇੱਕ ਵੱਡਾ ਚਿਹਰਾ ਨੇ, ਸਿੱਖ ਚਿਹਰਾ ਨੇ, ਉਹ ਮੁੱਖ ਮੰਤਰੀ ਨੇ ਪੰਜਾਬ ਦਾ, ਅਤੇ ਅਮਨ ਅਰੋੜਾ ਜੀ ਜਿਹੜੇ ਆ, ਉਹ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ, ਮੰਤਰੀ ਵੀ ਨੇ, ਉਹਨਾਂ ਕੋਲੇ ਬੜੇ ਵਧੀਆ ਮਹਿਕਮੇ ਨੇ, ਬੜੇ ਅੱਛੇ ਢੰਗ ਦੇ ਨਾਲ ਚਲਾ ਰਹੇ ਨੇ। ਉਹਨਾਂ ਨੂੰ ਪੰਜਾਬ ਦੀ ਕਮਾਨ ਸੰਭਾਲੀ ਹੈ। ਅਮਨ ਸ਼ੈਰੀ ਹੈ ਜਿਹੜੇ ਬਟਾਲਾ ਤੋਂ MLA ਨੇ, ਉਹ ਮੈਂ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਜਦੋਂ ਅਮਨ ਅਰੋੜਾ ਜੀ ਪੰਜਾਬ ਦੇ ਪ੍ਰਧਾਨ ਸੀਗੇ, ਉਦੋਂ ਸਾਡੇ ਨਾਲ, ਮੇਰੇ ਨਾਲ ਉਹ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ ਵੀ ਰਿਹਾ ਅਤੇ ਉਹਨਾਂ ਨੂੰ ਹੁਣ ਦੁਬਾਰਾ ਅਮਨ ਸ਼ੈਰੀ ਜੀ ਨੂੰ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵਾਈਸ ਪ੍ਰਧਾਨ ਦੇ ਤੌਰ 'ਤੇ ਦਿੱਤੀ ਹੈ। ਐਕਟਿੰਗ ਪ੍ਰਧਾਨ ਨੇ ਜੋ ਵੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਮੈਨੂੰ ਲੱਗਦੀ ਹੈ ਵੀ ਉਹ ਬਹੁਤ ਵਧੀਆ ਢੰਗ ਦੇ ਨਾਲ ਇਸ ਗੱਲ ਨੂੰ ਦੋਨੋਂ ਆਗੂ ਨਿਭਾਉਣਗੇ।
ਵਿਰੋਧੀ ਕਿਉਂ ਕਹਿ ਰਹੇ ਨੇ ਕਿ ਜਿਹੜਾ ਕਿ ਭਗਵੰਤ ਮਾਨ ਨੂੰ ਖੂੰਜੇ ਲਾਉਣ ਲਈ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਜਾ ਗਿਆ?
ਵਿਰੋਧੀ ਵਿਚਾਰੇ ਸੁਪਨੇ ਲੈਣ ਦੇ ਆਦੀ ਨੇ ਅਤੇ ਉਹਨਾਂ ਨੂੰ ਸੁਪਨੇ ਲੈਣ ਦਿਓ। ਉਹਨਾਂ ਦੇ ਸੁਪਨਿਆਂ ਸੁਪਨਿਆਂ ਦੇ ਵਿੱਚ ਹੀ ਅਸੀਂ ਹੁਣ ਸਾਰੇ ਵਿਰੋਧੀ ਤਾਂ ਉੱਥੇ ਚਿੱਤ ਕਰਤੇ, ਹੁਣ ਵਿਰੋਧੀਆਂ ਕੋਲ ਬੋਲਣ ਦਾ ਕੋਈ ਅਧਿਕਾਰ ਨਹੀਂ ਰਹਿ ਗਿਆ।
ਵਿਕਾਸ ਦੀ ਗੱਲ ਕੀਤੀ ਹੈ ਤੁਸੀਂ, ਜੇਕਰ ਗੱਲ ਕਰੀਏ, ਵਿਰੋਧੀ ਕਹਿ ਰਹੇ ਨੇ ਕਿ ਵਿਕਾਸ ਤਾਂ ਹੋ ਹੀ ਨਹੀਂ ਰਿਹਾ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ, ਜਿਹੜਾ ਕਿ ਪੰਜਾਬ ਸੀ ਉਹ ਪਛੜਿਆ ਗਿਆ, ਵਿਕਾਸ ਦੇ ਨਾਂ 'ਤੇ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ।
ਅਤੇ ਫਿਰ ਸਾਨੂੰ ਪੰਜਾਬ ਦੇ ਲੋਕਾਂ ਨੇ 4 ਵਿੱਚੋਂ 3 ਸੀਟਾਂ ਕਿਉਂ ਦਿੱਤੀਆਂ ਨੇ ਜੀ? ਉਹ ਵੀ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਸੀਂ ਕਦੇ ਜਿੱਤੇ ਹੀ ਨਹੀਂ ਸੀ, ਜਿੱਥੇ ਸਾਡਾ ਨਾਮ ਨਿਸ਼ਾਨ ਵੀ ਜਿਹੜਾ ਸੀ ਉਹ ਬਹੁਤ ਛੋਟਾ ਸੀਗਾ, ਲੇਕਿਨ ਉੱਥੇ ਲੋਕਾਂ ਨੇ ਸਾਨੂੰ ਤਕੜੀ ਵਿਕਟਰੀ ਦਿੱਤੀ ਹੈ, ਸਾਡੇ ਉਮੀਦਵਾਰ ਜਿਤਾਏ ਨੇ ਅਤੇ ਉਹ ਸਾਡਾ ਵਿਕਾਸ ਬੋਲਦਾ, ਸਾਡਾ ਕੰਮ ਬੋਲਦਾ। ਅਸੀਂ ਕੋਈ ਡੁਪਲੀਕੇਸੀ ਜਾਂ ਕੋਈ ਡਰਾਮੇਬਾਜ਼ੀ ਕਰਕੇ ਲੋਕਾਂ ਤੋਂ ਵੋਟਾਂ ਹਾਸਲ ਨਹੀਂ ਕੀਤੀਆਂ, ਕੰਮ ਕਰਕੇ ਹੀ ਹਾਸਲ ਕੀਤੀਆਂ ਨੇ।
ਕਿਤੇ ਨਾ ਕਿਤੇ ਫਰਕ ਨਹੀਂ ਪਿਆ ਜਿਹੜਾ ਅਕਾਲੀ ਦਲ ਇਸ ਵਾਰ ਚੋਣਾਂ ਨਹੀਂ ਲੜਿਆ ਹੈਗਾ, ਜਿਮਨੀ ਚੋਣਾਂ ਨਹੀਂ ਲੜਿਆ, ਤੇ ਉਹਦੇ ਨਾਲ ਕਿਤੇ ਨਾ ਕਿਤੇ ਫਰਕ ਪਿਆ, ਦੇਖਦੇ ਹੋ ਕਿੰਨਾ ਕੁ ਫਰਕ ਪਿਆ ਇਹਦਾ?
ਦੇਖੋ, ਅਕਾਲੀਆਂ ਨੂੰ ਉਹਨਾਂ ਦੀ ਅਸਲੀ ਜਿਹੜੀ ਆ ਜਗ੍ਹਾ ਦਾ ਪਤਾ ਲੱਗ ਗਿਆ, ਇਸੇ ਕਰਕੇ ਉਹ ਚੋਣਾਂ ਨਹੀਂ ਲੜੇ। ਉਹਨਾਂ ਨੂੰ ਪਤਾ ਸੀ ਕਿ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਕਿਉਂਕਿ ਉਹਨਾਂ ਨੇ ਪਿੱਛੇ ਦੇਖਿਆ ਹੀ ਸੀਗਾ 2022 ਦੀ ਜਨਰਲ ਇਲੈਕਸ਼ਨ ਦੇ ਵਿੱਚ ਜਦੋਂ ਹੋਈਆਂ, ਉਦੋਂ ਸਿਰਫ ਉਹਨਾਂ ਦੇ 3 ਜਿੱਤੇ ਸੀ ਅਤੇ ਤਿੰਨਾਂ ਦੇ ਵਿੱਚੋਂ ਵੀ 2 ਉੱਡ ਗਏ, ਹੁਣ ਇੱਕ ਰਹਿ ਗਿਆ ਉਹਨਾਂ ਕੋਲੇ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਆਧਾਰ ਆ ਉਹ ਪੰਜਾਬ ਦੇ ਵਿੱਚੋਂ ਖੋ ਗਿਆ, ਖੋ ਕਾਂਗਰਸ ਦਾ ਵੀ ਗਿਆ। ਕਾਂਗਰਸ ਦੇ ਵੀ ਪੱਲੇ ਕੁਛ ਨਹੀਂ ਰਿਹਾ। ਪਹਿਲਾਂ ਵੀ ਭੁੱਲ ਭੁਲੇਖੇ ਨਾਲ ਵੋਟਾਂ ਲੈ ਗਈ ਸੀ ਥੋੜ੍ਹੀਆਂ ਬਹੁਤੀਆਂ ਕਾਂਗਰਸ, ਲੇਕਿਨ ਹੁਣ ਜਿਹੜੀ ਆ ਉਹ ਨਹੀਂ ਕਾਂਗਰਸ ਨੂੰ ਪੈਣੀਆਂ। ਉਹ ਹੁਣ ਅੱਗੇ ਫਿਊਚਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਹੈ। ਪੰਜਾਬ ਦਾ ਵਿਕਾਸ ਆਮ ਆਦਮੀ ਪਾਰਟੀ ਕਰ ਸਕਦੀ ਹੈ। ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਕੋਲ ਕਮਾਨ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਥੱਲੇ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਅੱਗੇ ਵੀ ਕਰੇਗੀ।
ਕਿਉਂ ਢਿੱਲੋਂ ਸਾਹਿਬ, ਜਿਹੜੇ ਕਿ ਵਾਅਦੇ ਕੀਤੇ ਸਨ ਸੱਤਾ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀ ਆਉਣ ਤੋਂ ਪਹਿਲਾਂ, ਤੇ ਪਰ ਉਹ ਵਾਅਦਿਆਂ ਦੀ ਗੱਲ ਕਰਦੇ ਆ ਆਪਾਂ, ਹਜੇ 1000 ਰੁਪਇਆ ਵੀ ਨਹੀਂ ਮਿਲਿਆ ਹੈਗਾ ਔਰਤਾਂ ਨੂੰ, ਤੇ ਹੋਰ ਜਿਹੜੇ ਕਈ ਵਾਅਦੇ ਨੇ ਉਹ ਤੋਂ ਭੱਜੀ ਹੈ ਸਰਕਾਰ, ਤੇ ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਆ, ਵਿਰੋਧੀ ਕਹਿ ਰਹੇ ਨੇ ਇਹ ਵੀ ਗੱਲ।
ਨਹੀਂ ਜੀ ਨਹੀਂ, ਸਰਕਾਰ ਕਿਸੇ ਵੀ ਵਾਅਦੇ ਤੋਂ ਨਹੀਂ ਭੱਜੀ। ਹੁਣ ਕਿੱਡਾ ਵੱਡਾ ਵਾਅਦਾ ਜਿਹੜਾ ਬਿਜਲੀ ਦੇ ਬਿੱਲਾਂ ਦਾ ਸੀ, 600 ਯੂਨਿਟ ਹਰ ਪਰਿਵਾਰ ਨੂੰ, ਲਗਭਗ 90% ਲੋਕ ਜਿਹੜੇ ਰਿਹਾਇਸ਼ੀ ਸਾਡੇ ਪਿੰਡਾਂ ਅਤੇ ਸ਼ਹਿਰਾਂ ਦੇ ਨੇ, ਚਾਹੇ ਉਹ ਗਰੀਬ ਨੇ ਚਾਹੇ ਅਮੀਰ ਨੇ, ਚਾਹੇ ਉਹਨਾਂ ਦੀ ਕਿੰਨੀ ਵੀ ਆਮਦਨ ਹੈ, ਸਾਰਿਆਂ ਘਰਾਂ ਨੂੰ ਉਸ ਗੱਲ ਦੀ ਇੱਕ ਵਾਢੇ ਤੋਂ ਮਾਫੀ ਮਿਲੀ ਹੈ। 90% ਲੋਕਾਂ ਨੂੰ ਬਿੱਲ ਹੀ ਨਹੀਂ ਆਉਂਦਾ ਬਿਜਲੀ ਦਾ, ਅਤੇ ਹੋਰ ਇਹ ਤੋਂ ਵਧੀਆ ਹੋਰ ਸਹੂਲਤ ਕੀ ਦੇ ਸਕਦੇ ਆ ਜੀ? ਤਕਰੀਬਨ 600 ਯੂਨਿਟ ਜਿਹੜੀ ਹੈ ਕਾਂਗਰਸ ਵੇਲੇ 10 ਰੁਪਏ ਦੇ ਨੇੜੇ ਤੇੜੇ ਯੂਨਿਟ ਸੀ, 6000 ਰੁਪਏ ਦੇ ਕਰੀਬ ਬਣ ਜਾਂਦੀ ਹੈ। ਇੱਕ ਪਰਿਵਾਰ ਨੂੰ 6000 ਰੁਪਏ ਉਹਦੇ ਖਾਤੇ ਦੇ ਵਿੱਚ ਸਮਝੋ ਬਿਜਲੀ ਦੇ ਜਿਹੜੀ ਅਸੀਂ ਦੇ ਰਹੇ ਹਾਂ ਛੋਟ, ਉਹਦੇ ਰਾਹੀਂ ਜਾ ਰਿਹਾ। ਅਤੇ ਜਿਹੜਾ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ, ਬਹੁਤ ਛੇਤੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ, ਉਹ ਅਸੀਂ ਦੇਣ ਜਾ ਰਹੇ ਹਾਂ। ਉਹ ਕੇਂਦਰ ਸਰਕਾਰ ਜਿਹੜੇ ਸਾਡੇ ਪੈਸਿਆਂ ਦੇ ਉੱਤੇ ਰੋਕ ਲਾ ਕੇ ਉਹਨੂੰ ਰੋਕੀ ਬੈਠੀ ਹੈ, ਉਹ ਥੋੜ੍ਹੀ ਜਿਹੀ ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਉਹ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਲੋਕਾਂ ਦੇ ਵਿਕਾਸ 'ਤੇ, ਲੋਕਾਂ ਦੇ ਨਾਲ ਜਿਹੜੀਆਂ ਪਾਰਟੀਆਂ ਰਾਜ ਸੱਤਾ ਦੇ ਵਿੱਚ ਆਉਂਦੀਆਂ ਵਾਅਦੇ ਕਰਕੇ, ਉਹ ਵਾਅਦੇ ਪੂਰੇ ਕਰਨ ਦਾ ਪੂਰਾ ਮੌਕਾ ਦੇਵੇ। ਕੇਂਦਰ ਸਰਕਾਰ ਨੂੰ ਇਕੱਲਿਆਂ ਨੂੰ ਅਧਿਕਾਰ ਨਹੀਂ ਹੈ ਵੀ ਉਹ ਆਪ ਹੀ ਸਾਰੇ ਕੰਮਕਾਰ ਕਰਨ ਅਤੇ ਦੂਜੀਆਂ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰਨ। ਉਹ ਸਾਨੂੰ ਸਾਡਾ ਪੈਸਾ ਜਿਹੜਾ ਪਿਆ ਲਗਭਗ ਹੁਣ ਤਾਂ ਬਹੁਤ ਜ਼ਿਆਦਾ ਬਣ ਗਿਆ, 8-7 ਕਰੋੜ ਹਜ਼ਾਰ ਕਰੋੜ ਰੁਪਈਆ, ਅਤੇ ਉਹ ਸਾਰਾ ਸਾਡਾ ਜਾਰੀ ਕਰਨ ਤਾਂ ਕਿ ਅਸੀਂ ਲੋਕਾਂ ਨੂੰ ਦੇ ਸਕੀਏ। ਉਹ ਸਿਰਫ ਇਸੇ ਕਰਕੇ ਰੁਕਿਆ ਹੋਇਆ, ਲੇਕਿਨ ਫਿਰ ਵੀ ਅਸੀਂ ਅਰੇਂਜਮੈਂਟ ਕੀਤਾ। ਸਰਕਾਰ ਨੇ ਰੈਵਨਿਊ ਜਿਹੜਾ ਉਹ ਇਕੱਠਾ ਕਰਨ ਦਾ ਅਰੇਂਜਮੈਂਟ ਕਾਫੀ ਵੱਡੇ ਪੱਧਰ 'ਤੇ ਕੀਤਾ ਅਤੇ ਉਹ ਅਸੀਂ ਚਲਾ ਵੀ ਰਹੇ ਹਾਂ। ਦੇਖੋ, ਕੇਂਦਰ ਸਰਕਾਰ ਸਾਡਾ ਪੈਸਾ ਸਾਨੂੰ ਨਹੀਂ ਦੇ ਰਹੀ, ਸਾਡਾ GST, ਸਾਡਾ RDF ਦੇ ਫੰਡ, ਸਾਡੇ ਸਾਰੇ ਜੋ ਜਾਰੀ ਕਰਨੇ ਸਾਡੇ ਵੱਲੋਂ ਇੱਥੋਂ ਹੀ ਗਏ ਹੋਏ ਆ, ਉਹਦੇ ਰੱਖੀ ਬੈਠੀ ਆ। ਉਹਨਾਂ ਨੂੰ ਨਹੀਂ ਰੱਖਣਾ ਚਾਹੀਦਾ, ਸਾਡੇ ਪੈਸੇ ਸਾਨੂੰ ਜਾਰੀ ਕਰਨੇ ਚਾਹੀਦੇ ਤਾਂ ਕਿ ਲੋਕਾਂ ਨੂੰ ਅਸੀਂ ਉਹਨਾਂ ਨਾਲ ਕੀਤੇ ਵਾਅਦੇ ਪੂਰੇ ਕਰ ਸਕੀਏ ਅਤੇ ਵਿਕਾਸ ਹੋਰ ਤੇਜ਼ੀ ਨਾਲ ਕਰ ਸਕੀਏ।
ਢਿੱਲੋਂ ਸਾਹਿਬ, ਕਾਨੂੰਨ ਦੀ ਵਿਵਸਥਾ ਦੀ ਗੱਲ ਕਰਦੇ ਹਾਂ ਆਪਾਂ। ਕਾਨੂੰਨੀ ਵਿਵਸਥਾ ਤੁਸੀਂ ਦੇਖ ਚੁੱਕੇ ਹੋ ਕਿ ਪਿੱਛੇ ਮੋਹਾਲੀ ਦੇ ਉੱਤੇ ਇੱਕ ਪੰਜਾਬੀਆਂ ਦੇ ਉੱਤੇ ਹਮਲਾ ਕੀਤਾ ਗਿਆ ਪ੍ਰਵਾਸੀਆਂ ਦੇ ਵੱਲੋਂ, ਉਹ ਵੀ ਇੱਕ ਵੱਡੀ ਘਟਨਾ ਹੋਈ ਹੈ ਅਤੇ ਉਸ ਤੋਂ ਬਾਅਦ ਹਜੇ ਤੱਕ ਵੀ ਉਹ ਜਿਹੜਾ ਵਿਸ਼ਾ ਜਿਹੜਾ ਚੱਲ ਰਿਹਾ ਅਤੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਰੋਸ ਆ ਕਿ ਪੰਜਾਬ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਹੀ ਹਮਲੇ ਹੋ ਰਹੇ ਨੇ, ਜਿਹੜੀ ਕਿ ਪੰਜਾਬ ਦੀ ਸਰਕਾਰ ਉਹ ਕਾਨੂੰਨ ਦੀ ਵਿਵਸਥਾ ਨੂੰ ਚਲਾਉਣ ਵਿੱਚ ਫੇਲ ਸਾਬਤ ਹੋਈ ਹੈ।
ਸਰਕਾਰ ਨਹੀਂ ਫੇਲ ਸਾਬਤ ਹੋਈ। ਦੇਖੋ, ਉਹ ਹੁਣ ਲੇਬਰ ਕਰਨ ਵਾਸਤੇ ਪ੍ਰਵਾਸੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਸਾਡੇ ਜਿਹੜੇ ਬੱਚੇ ਸੀ ਉਹ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀ। ਉਹ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਥੱਲੇ ਚੱਲ ਰਹੀ ਸਰਕਾਰ ਦੀਆਂ ਕੋਸ਼ਿਸ਼ਾਂ ਸਦਕਾ ਬੱਚੇ ਜਿਹੜੇ ਆ ਉਹ ਬਾਹਰੋਂ ਜਾਣੋਂ ਹਟਿਆ। ਤੁਸੀਂ ਹੁਣ ਆਪਣੇ ਇਲਾਕੇ ਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖ ਲਓ, ਤੁਸੀਂ ਕਿੰਨੇ ਹੀ ਦੇਖੇ ਹੈ ਕਿ ਆਈਲੈਟ ਸੈਂਟਰ ਜਿਹੜੇ ਆ ਉਹ ਬੰਦ ਹੋ ਚੁੱਕੇ ਆ। ਉਹਦਾ ਕਾਰਨ ਸਿਰਫ ਇਹ ਹੈ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਵੱਡੀ ਗਿਣਤੀ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ। ਪੰਜਾਬ ਦੇ ਵਿੱਚ ਜਿਹੜੇ ਆਮਦਨ ਦੇ ਸਾਧਨ ਆ ਨੌਜਵਾਨਾਂ ਵਾਸਤੇ, ਉਹ ਸਰਕਾਰ ਪੈਦਾ ਕਰ ਰਹੀ ਹੈ। ਅਤੇ ਇਹਨਾਂ ਜਿਹੜੇ ਪ੍ਰਵਾਸੀਆਂ ਦੇ ਅਸੀਂ ਹੱਥਾਂ ਦੇ ਵਿੱਚ ਚਲੇ ਗਏ ਕਿ ਸਾਰੇ ਹੀ ਕੰਮ ਪ੍ਰਵਾਸੀ ਕਰਨ, ਮੁਹਤਾਜ ਹੋ ਗਏ ਅਸੀਂ ਇਹਨਾਂ ਦੇ, ਇਸੇ ਕਰਕੇ ਇਹਨਾਂ ਦੀ ਗਿਣਤੀ ਵਧੀ ਹੈ। ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਹੁਕਮ ਜਾਰੀ ਕੀਤੇ ਨੇ, ਇਹਨਾਂ ਦਾ ਰਿਕਾਰਡ ਜਿਹੜਾ ਉਹ ਜਾਣਿਆ ਜਾਵੇ, ਇਹਨਾਂ ਦੀ ਛਾਣਬੀਣ ਕੀਤੀ ਜਾਵੇ। ਜਿਨ੍ਹਾਂ ਦਾ ਨਹੀਂ ਰਿਕਾਰਡ ਇੱਥੇ ਮਿਲ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਉਹਨਾਂ ਪ੍ਰਵਾਸੀਆਂ ਨੂੰ ਇੱਥੋਂ ਪਾਸੇ ਕੱਢਿਆ ਜਾਊਗਾ, ਜਾਂ ਉਹ ਆਪਣੀ ਵੈਰੀਫਿਕੇਸ਼ਨ ਕਰਵਾਉਣ, ਅਤੇ ਜੇ ਉਹ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਹਿਣ ਦਾ ਕੋਈ ਅਧਿਕਾਰ ਨਹੀਂ।
ਰੁਜ਼ਗਾਰ ਦੀ ਗੱਲ ਕੀਤੀ ਹੈ ਤੁਸੀਂ, ਰੁਜ਼ਗਾਰ ਕਿਹਾ ਕਿ ਰੁਜ਼ਗਾਰ ਦਿੱਤਾ ਸਰਕਾਰ ਨੇ ਆਮ ਆਦਮੀ ਪਾਰਟੀ ਨੇ, ਪਰ ਲੋਕ ਕਹਿ ਰਹੇ ਨੇ ਕਿ ਉਹ ਜਿਹੜਾ ਰੁਜ਼ਗਾਰ ਹੈ ਕਿ ਉਹ ਕਾਗਜ਼ਾਂ ਤੱਕ ਹੀ ਸੀਮਿਤ ਰਿਹਾ, ਕਿ ਉਹ ਲੋਕਾਂ ਨੂੰ ਮਿਲਿਆ ਨਹੀਂ ਹੈਗਾ, ਕਿ ਇਹ ਬਸ ਆਮ ਆਦਮੀ ਪਾਰਟੀ ਦੀ ਕਹਿਣੀ ਔਰ ਕਥਨੀ 'ਚ ਬੜਾ ਫਰਕ ਆ।
ਦੇਖੋ, ਲੋਕ ਨਹੀਂ ਕਹਿ ਰਹੇ, ਉਹ ਸਿਰਫ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ।
ਲੋਕ ਜਿਹੜੇ ਨੇ ਉਹ ਖੁਸ਼ ਨੇ ਪੂਰੇ। ਤੁਸੀਂ ਜਿੱਦਣ ਵੀ ਕੋਈ ਨਵੀਆਂ ਪੋਸਟਾਂ ਨਿਕਲਦੀਆਂ ਨੇ ਜਾਂ ਉਹਨਾਂ ਦੇ ਉੱਤੇ ਨਿਯੁਕਤੀਆਂ ਹੁੰਦੀਆਂ ਨੇ, ਮੁੱਖ ਮੰਤਰੀ ਪੰਜਾਬ ਜਾਂ ਸਾਡੇ ਮਿਨਿਸਟਰ ਸਾਹਿਬਾਨ, ਸਾਡੇ ਆਗੂ ਸਾਹਿਬਾਨ ਜਿਹੜੇ ਨੇ ਉਹ ਵਿਸ਼ੇਸ਼ ਤੌਰ 'ਤੇ ਟੀਵੀ ਟੀਮਾਂ ਬੁਲਾ ਕੇ ਵੀਡੀਓਜ਼ ਬਣਦੀਆਂ ਨੇ ਸਾਰੀਆਂ ਨੇ, ਉਹਨਾਂ ਦੇ ਵਿੱਚ ਗਿਣਤੀ ਕੀਤੀ ਜਾ ਸਕਦੀ ਹੈ, ਕੋਈ ਐਸੀ ਗੱਲ ਨਹੀਂ ਹੈ। ਨਾਲੇ ਅੱਜ ਕੱਲ੍ਹ ਮੀਡੀਆ ਜਿਹੜਾ ਸੋਸ਼ਲ ਮੀਡੀਆ ਵੱਡੇ ਪੱਧਰ 'ਤੇ ਹੈ, ਕਿਤੇ ਵੀ ਕਦੇ ਕੋਈ ਪੋਸਟ ਕਿਸੇ ਨੇ ਪੜ੍ਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ? ਜਿੰਨਾ ਦਿੱਤਾ ਉਹ ਮਿਲ ਹੀ ਰਿਹਾ ਅਤੇ ਅੱਗੇ ਵੀ ਹੋਰ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੈਲਫ ਇੰਪਲਾਇਮੈਂਟ ਜਿਹੜੀ ਹੈ, ਆਪਣੇ ਆਪ ਰੁਜ਼ਗਾਰ ਜਿਹੜਾ ਉਹ ਦੇਣ ਦੀਆਂ ਕੋਸ਼ਿਸ਼ਾਂ ਸਰਕਾਰ ਵੱਲੋਂ ਜਾਰੀ ਹੈ ਅਤੇ ਉਹ ਕਰਾਂਗੇ। ਜਿਵੇਂ ਹੁਣ ਪਿੰਡਾਂ ਦੇ ਬੱਚਿਆਂ ਨੂੰ, ਸ਼ਹਿਰਾਂ ਦੇ ਬੱਚਿਆਂ ਨੂੰ ਡਾਇਰੀ ਫਾਰਮ ਨੇ, ਹੋਰ ਕਈ ਤਰ੍ਹਾਂ ਦੀ ਇੰਡਸਟਰੀ ਲਾਉਣ ਵਾਸਤੇ ਵੱਡੇ ਪੱਧਰ 'ਤੇ ਲੋਨ ਜਿਹੜੇ ਆ ਉਹ ਅਰੇਂਜ ਕਰਾਏ ਜਾ ਰਹੇ ਨੇ, ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਮਿਹਨਤ ਕਰ ਰਹੀ ਹੈ। ਤਹੱਈਆ ਕੀਤਾ ਹੋਇਆ ਪੰਜਾਬ ਸਰਕਾਰ ਨੇ ਕਿ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਜਿਹੜੀ ਆ ਉਹਨੂੰ ਖਤਮ ਕਰਕੇ ਸਾਡੇ ਪੰਜਾਬੀ ਨੌਜਵਾਨ ਬੱਚਿਆਂ ਨੂੰ, ਜਿਹੜੇ ਵੀ ਸਾਡੇ ਪੜ੍ਹੇ ਲਿਖੇ ਨੇ ਜਾਂ ਜਿਸ ਤਰ੍ਹਾਂ ਦੇ ਕੋਈ ਸਕਿੱਲ ਵਰਕਰ ਨੇ, ਉਹਨਾਂ ਸਾਰਿਆਂ ਨੂੰ ਮਿਹਨਤ ਦੇ ਰਾਹ ਦੇ ਉੱਤੇ ਤੋਰ ਕੇ ਉਹਨਾਂ ਦੇ ਵਾਸਤੇ ਆਮਦਨ ਦੇ ਮੌਕੇ ਜਿਹੜੇ ਆ ਉਹ ਪੈਦਾ ਕੀਤੇ ਜਾਣ।
ਢਿੱਲੋਂ ਸਾਹਿਬ, ਕਿਤੇ ਨਾ ਕਿਤੇ ਲੱਗਦਾ ਕਿ ਜਿਵੇਂ ਕਿ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਗਿਆ ਹੈ, ਅਤੇ ਇਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਿ ਆਮ ਆਦਮੀ ਪਾਰਟੀ ਦੇ ਸੀਐਮ ਨੇ ਭਗਵੰਤ ਸਿੰਘ ਮਾਨ, ਉਹ ਪੰਜਾਬ ਨੂੰ ਵਾਗਡੋਰ ਨੂੰ ਸਾਂਭ ਨਹੀਂ ਸਕਦੇ ਸੀ, ਕਿਤੇ ਨਾ ਕਿਤੇ ਤਾਂ ਹੀ ਕਿਤੇ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਦਾ?
ਨਹੀਂ, ਇਹ ਕਿਵੇਂ ਹੋ ਸਕਦਾ ਜੀ? ਪਾਰਟੀ ਦੇ ਪ੍ਰਧਾਨ ਜਿਹੜੇ ਆ ਉਹ
ਕੀ ਲੋੜ ਪੈ ਗਈ ਸੀ ਫਿਰ ਕੀ ਪ੍ਰਧਾਨ ਲਾਇਆ ਅਰੁਣ ਅਰੋੜਾ ਨੂੰ?
ਮੁੱਖ ਮੰਤਰੀ ਪੰਜਾਬ ਕੋਲੇ ਸਮੇਂ ਦੀ ਜਿਹੜੀ ਘਾਟ ਸੀ, ਪਾਰਟੀ ਦੀਆਂ ਜਿਹੜੀਆਂ ਸਾਡੀਆਂ ਸਰਗਰਮੀਆਂ ਸੀ, ਵਰਕਰਾਂ ਨਾਲ ਮੀਟਿੰਗਾਂ ਸੀ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆ ਰਹੀ ਸੀ ਦਿੱਕਤ, ਕਿਉਂਕਿ ਮੁੱਖ ਮੰਤਰੀ ਪੰਜਾਬ ਕੋਲੇ ਸਾਰੇ ਪੰਜਾਬ ਦੀ ਵਾਗਡੋਰ ਸੀ, ਉਹਨਾਂ ਨੇ ਸਰਕਾਰੀ ਕੰਮ ਬਹੁਤ ਸੰਭਾਲਣਾ ਹੁੰਦਾ ਅਤੇ ਉਹਨਾਂ ਨੇ ਹੀ ਜਿਹੜੀ ਹੈ ਇਹ ਨਿਯੁਕਤੀ ਅਮਨ ਅਰੋੜਾ ਜੀ ਨੂੰ ਦਿੱਤੀ ਹੈ। ਅਤੇ ਕੋਈ ਐਸੀ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ। ਮੁੱਖ ਮੰਤਰੀ ਪੰਜਾਬ ਪੂਰੇ ਚੰਗੀ ਤਰ੍ਹਾਂ ਜਿਹੜੇ ਪੰਜਾਬ ਨੂੰ ਸੰਭਾਲਣ ਦੇ ਯੋਗ ਨੇ ਔਰ ਚਲਾ ਰਹੇ ਨੇ। ਲਗਭਗ 2.75 ਸਾਲ ਹੋ ਗਏ, ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਕੋਈ ਅੱਗੇ ਨਾਲੋਂ। ਦੇਖੋ, ਮੇਰੀ ਇੱਕ ਸੁਣੋ ਗੱਲ, ਪੰਚਾਇਤਾਂ ਅਸੀਂ ਚੁਣੀਆਂ, ਸਾਰੇ ਪੰਜਾਬ ਦੇ ਵਿੱਚ ਪੰਚਾਇਤਾਂ ਜਿਹੜੀਆਂ ਉਹ ਮੁੱਖ ਮੰਤਰੀ ਪੰਜਾਬ ਨੇ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਪੰਚਾਇਤਾਂ ਜਿਹੜੀਆਂ ਨੇ ਉਹ ਸਰਬਸੰਮਤੀ ਨਾਲ ਚੁਣੀਆਂ ਜਾਣ। ਲੋਕਾਂ ਨੇ ਉਹਦਾ ਅਸਰ ਕੀਤਾ ਅਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਹੀ ਇਲਾਕੇ ਦੇ ਵਿੱਚ, ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਬਸੰਮਤੀ ਹੋਈ ਹੈ ਪੰਚਾਇਤਾਂ ਦੀ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਵੀ ਹੋਈ ਹੈ। ਅਸੀਂ ਲੋਕਾਂ ਦੀ ਆਪਸੀ ਵੈਰ ਵਿਰੋਧ ਜਿਹੜਾ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਗੇ ਕਰਨ ਵੀ ਜਾ ਰਹੇ ਹਾਂ। ਲੋਕਾਂ ਨੂੰ ਪਿਛਲੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਜਿਹੜੀਆਂ ਸੀ ਉਹ ਲੜਾਉਂਦੀਆਂ ਸੀ, ਆਪਸ ਵਿੱਚ ਉਹਨਾਂ ਦਾ ਵੈਰ ਵਿਰੋਧ ਪਾ ਕੇ ਅਤੇ ਆਪ ਜਿਹੜੀਆਂ ਸੀ ਉਹਦੇ ਉੱਤੇ ਰਾਜ ਕਰਦੀਆਂ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਇਸ ਰਵਾਇਤ ਨੂੰ ਤੋੜਿਆ ਅਤੇ ਅੱਗੇ ਵੀ ਇਸ ਰਵਾਇਤ ਨੂੰ ਅਸੀਂ ਹੋਰ ਅੱਗੇ ਵਧਾਵਾਂਗੇ। ਲੋਕਾਂ ਦੇ ਆਪਸੀ ਜਿਹੜੇ ਵੈਰ ਵਿਰੋਧ ਨੇ ਉਹਨਾਂ ਨੂੰ ਖਤਮ ਕਰਾਂਗੇ। ਸਾਰੇ ਲੋਕ ਜਿਹੜੇ ਨੇ ਉਹ ਮਿਲ ਜੁਲ ਕੇ ਪੰਜਾਬ ਦੀ ਤਰੱਕੀ ਦੇ ਵਾਸਤੇ ਇਕੱਠੇ ਹੋ ਕੇ ਹੰਭਲਾ ਮਾਰਨਗੇ।
ਢਿੱਲੋਂ ਸਾਹਿਬ, ਲਾਸਟ ਸਵਾਲ ਆ ਮੇਰਾ, 2027 ਦੀ ਚੋਣਾਂ ਦੇ ਵਿੱਚ ਲੱਗਦਾ ਜੋ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਤਾਂ ਕੋਈ ਬੈਨੀਫਿਟ ਹੋਊਗਾ?
ਦੇਖੋ, ਅਮਨ ਅਰੋੜਾ ਜੀ ਪੰਜਾਬ ਦੇ ਆਗੂ ਨੇ, ਸਾਡੇ ਪ੍ਰਧਾਨ ਬਣੇ ਨੇ, ਉਹਨਾਂ ਨੇ ਮਿਹਨਤ ਕਰਨੀ ਕਰਨੀ ਹੈ, ਉਹਦਾ ਬੈਨੀਫਿਟ ਮਿਲਦਾ ਹੀ ਮਿਲਦਾ ਹਰੇਕ ਨੂੰ, ਕੋਈ ਐਸੀ ਗੱਲ ਨਹੀਂ ਹੈ। ਬੈਨੀਫਿਟ ਪੰਜਾਬ ਦੀ ਸਰਕਾਰ ਦੇ ਕੰਮਾਂ 'ਤੇ ਵੀ ਮਿਲ ਰਿਹਾ ਅਤੇ ਅਮਨ ਅਰੋੜਾ ਜੀ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਗੇ ਅਤੇ ਜਦੋਂ ਮਜ਼ਬੂਤੀ ਲਈ ਕੰਮ ਕਰਨਗੇ, ਬਣਦਾ ਮਾਣ ਸਤਿਕਾਰ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਨੇ, ਵਰਕਰਾਂ ਨੂੰ, ਲੀਡਰਾਂ ਨੂੰ, ਜਿਹਨੇ ਜਿਹੜੇ ਵੀ ਕਿਸੇ ਕਿਸੇ ਅਹੁਦੇ 'ਤੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਜਦੋਂ ਮਿਲਦਾ ਦਿਖੂਗਾ ਅਤੇ ਉਹ ਹੋਰ ਜ਼ਿਆਦਾ ਤਕੜੇ ਹੋ ਕੇ ਕੰਮ ਕਰਨਗੇ। ਅਤੇ ਅਮਨ ਅਰੋੜਾ ਜੀ ਜਿਹੜੇ ਆ, ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹਾ ਐਸੀ ਕੋਈ ਗੱਲ ਨਹੀਂ ਸੀ, ਸਰਕਾਰ ਦੇ ਵਿੱਚ ਸਭ ਠੀਕ ਸੀ। ਅਤੇ ਪੰਜਾਬ ਦੇ ਵਿੱਚ ਅਮਨ ਅਰੋੜਾ ਜੀ ਜਿਹੜੇ ਆ, ਉਹ ਹਰ ਸ਼ਹਿਰ ਦੇ ਵਿੱਚ, ਹਰ ਹਲਕੇ ਦੇ ਵਿੱਚ ਮੈਨੂੰ ਉਮੀਦ ਹੈ ਜਾ ਕੇ ਵਰਕਰਾਂ ਨਾਲ ਸੰਪਰਕ ਕਰਨਗੇ ਅਤੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ।
ਸੋ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ।
Thank you ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਧੰਨਵਾਦ।
ਇਹ ਸਨ ਗੁਰਵਿੰਦਰ ਸਿੰਘ ਢਿੱਲੋਂ, ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਹਾਲਾਤਾਂ 'ਤੇ ਵੀ ਗੱਲ ਕੀਤੀ ਤੇ ਅਮਨ ਅਰੋੜਾ ਨੂੰ ਜੋ ਪ੍ਰਧਾਨ ਚੁਣਿਆ ਗਿਆ ਉਹਦੇ ਬਾਰੇ ਵੀ ਦੱਸਿਆ। ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ, ਤਾਂ ਹੋਰ ਤੁਹਾਡੇ ਲਈ ਖਬਰਾਂ ਲੈ ਕੇ ਪੇਸ਼ ਹੋਵਾਂਗੇ।